ਹਾਂ, ਫੋਨ ਆਂਦਾ ਪਿਆ। ਇਹ ਤੇ ਦੀਦੀ ਦਾ ਫੋਨ ਆਂਦਾ ਪਿਆ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਦੀਦੀ। ਹਾਂਜੀ, ਠੀਕ ਹੈ, ਮੈਂ ਤੇ ਠੀਕ ਹਾਂ, ਤੁਸੀਂ ਸੁਣਾਓ, ਠੀਕ ਹੋ? ਅੱਛਾ, ਠੀਕ। ਹੋਰ ਗਰਮੀ ਤੇ ਹੈਗੀ ਬੜੀ ਹੈ ਵਾਕਈ, ਨਿਕਲੇ ਨਹੀਂ ਜਾਂਦਾ ਘਰੋਂ, ਬਹੁਤ ਗਰਮੀ ਪੈਂਦੀ ਪਈ ਹੈ। ਹੋਰ ਬੱਚੇ ਠੀਕ ਠਾਕ ਹੈ? ਧਿਆਨ ਰੱਖਿਆ ਕਰੋ, ਗਰਮੀ ਬਹੁਤ ਪੈਂਦੀ ਪਈ ਹੈ। ਨਿੰਬੂ ਪਾਣੀ ਵਗੈਰਾ ਬਣਾ ਲਿਆ ਕਰੋ, ਟਾਈਮ ਸਿਰ ਦੇ ਦਿਆ ਕਰੋ ਬੱਚਿਆਂ ਨੂੰ। ਹੈਗੇ ਵੀ ਛੋਟੇ ਹੈ, ਕੀ ਖਾਂਦੇ ਪੀਂਦੇ ਵੀ ਨਹੀਂ ਕੁਛ। ਹਾਂ, ਗਰਮੀ ਵਿੱਚ ਖਾਧਾ ਪੀਤਾ ਕਿੱਥੇ ਜਾਂਦਾ ਹੈ। ਚਲੋ ਲਿਕੁਇਡ ਲਈ ਜਾਵੇ ਬੱਚੇ, ਇੰਨਾ ਹੀ ਬਹੁਤ ਹੈ। ਮੇਰਾ ਚੱਕਰ ਨਹੀਂ ਲੱਗਾ ਦੀਦੀ, ਆਨੇ ਆ 2-4 ਦਿਨ ਤੱਕ। ਸੈੱਟ ਲੈ ਕੇ ਹੀ ਆਵਾਂਗੀ। ਇਹ ਵੀ ਨਾਲੇ ਨਾ ਬਿਜ਼ੀ ਹੈਗੇ ਨੇ ਤੇ ਇਹਨਾਂ ਨੂੰ ਮੈਂ ਭੇਜ ਦੇਣਾ ਸੀ। ਚਲੋ ਦੀਦੀ, ਮੈਂ ਨਾ ਬਾਅਦ ਚ ਕਰਦੀ ਤੁਹਾਨੂੰ, ਉਹ ਕੋਈ ਆਇਆ ਬਾਹਰ। ਠੀਕ ਹੈ।
ਹਾਂਜੀ, ਇਸ ਦਿਨ ਸੈੱਟ ਦਿੱਤਾ ਹੀ ਨਹੀਂ ਉਹਨੂੰ।
ਸੈੱਟ ਮੈਂ ਲੈ, ਮੈਂ ਦੇ ਹੀ ਦੇਣਾ ਸੀ ਸੈੱਟ। ਸੈੱਟ ਨੂੰ ਮੈਂ ਕੀ ਕਰਨਾ?
ਘੱਟੋ ਘੱਟ ਹਫ਼ਤਾ 10 ਦਿਨ ਹੋ ਗਏ, ਉਹਦਾ ਫੋਨ ਆਇਆ ਸੀ ਕਿ ਤੈਨੂੰ ਕਹਿੰਦੀ ਸੀ ਕਿ ਉਹ ਸੈੱਟ ਮੈਨੂੰ ਦੇ ਦਿਓ, ਉਹਨੇ ਫੰਕਸ਼ਨ ਤੇ ਜਾਣਾ ਹੈ। ਤੇ ਹਫ਼ਤਾ 10 ਦਿਨ ਹੋ ਗਏ, ਤੂੰ ਰੇਨੂ ਦਾ ਸੈੱਟ ਦੇ ਦਿੱਤਾ ਨਹੀਂ ਕਮ ਸੇ ਕਮ? ਕਿਉਂ ਨਹੀਂ ਦਿੰਦੀ ਵੀ ਸੈੱਟ ਤੂੰ ਇਹਨੂੰ?
ਦੇ ਦਾਂਗੀ, ਸੈੱਟ ਪਿਆ ਹੋਇਆ ਵੇ।
ਤੇ ਤੂੰ ਸੋਚਿਆ ਕਿਤੇ ਪਾਣਾ ਹੈ, ਪਰ ਉਹਦਾ ਵੇਖਣਾ। ਕੀ ਗੱਲ ਹੈ, ਚੁੱਪ ਹੀ ਕਰ ਗਈ ਹੈ?
ਚੁੱਪ ਕੀ ਕਰਾਂ ਹੁਣ, ਕੀ ਕਵਾਂ ਤੇ ਕੀ ਨਾ ਕਵਾਂ?
ਗਵਾ ਤੇ ਨਹੀਂ ਦਿੱਤਾ ਕਿਤੇ?
ਗਵਾ ਤਾ, ਮੈਂ ਗਵਾਇਆ ਤੇ ਨਹੀਂ ਆ।
ਹਾਂ।
ਮੈਂ ਕਿਹਾ ਦੇ ਦਾਂਗੀ ਮੈਂ ਆਪੇ, ਤੁਹਾਨੂੰ ਕਾਹਦੀ ਟੈਨਸ਼ਨ ਪਈ ਹੈ? ਮੈਂ ਆਪੇ ਦੇ ਦੇਵਾਂਗੀ, ਮੈਂ ਲਿਆ ਨਾ, ਮੇਰੀ ਜ਼ਿੰਮੇਵਾਰੀ ਹੈ ਨਾ।
ਸੱਸ ਸਹੁਰੇ ਦਾ ਘਰ ਹੈਗਾ, ਕੀ ਪਤਾ ਉਹਦੀ ਸੱਸ ਦਾ ਧਿਆਨ ਹੋਵੇ।
ਮੇਰੇ
ਘੱਟ ਤੋਂ ਘੱਟ ਮਹੀਨੇ ਤੋਂ ਉੱਪਰ ਹੋ ਗਿਆ ਸੈੱਟ ਆਏ ਨੂੰ ਸਾਨੂੰ।
ਆਹੋ, ਤੇ ਮੇਰੀ ਜ਼ਿੰਮੇਵਾਰੀ ਹੈ ਨਾ, ਮੈਂ ਆਪਣੀ ਜ਼ਿੰਮੇਵਾਰੀ
ਜ਼ਿੰਮੇਵਾਰੀ ਤੇ ਤੇਰੀ ਹੀ ਹੈ। ਸੱਸ ਸਹੁਰੇ ਦਾ ਘਰ ਹੈ, ਸਮਝਿਆ ਕਰ ਇਹ ਚੀਜ਼ ਨੂੰ। ਸੈੱਟ ਦੇ ਦੇ ਉਹਨੂੰ।
ਚਲੋ।
ਮੈਨੂੰ ਫੜਾ ਦੇ, ਮੈਂ ਕੱਲ ਹੀ ਦੇ ਆਣਾ ਜਾ ਕੇ।
ਚਲੋ, ਦੇ ਦਾਂਗੀ ਤੁਹਾਨੂੰ ਮੈਂ।
ਜਾਂ ਦੇ ਲੈ ਆ ਤੇ ਫਿਰ ਮੈਂ ਉਹਨੂੰ ਦੇਵਾਂ ਕੱਲ।
ਆਨੀ ਆ ਮੈਂ। ਹਾਏ, ਮੈਂ ਤੇ ਮੇਰੇ ਭਾਰੀ ਟੈਨਸ਼ਨ ਹੀ ਪੈ ਗਈ। ਮੇਰੀ ਜਾਨ ਨੂੰ ਤੇ ਸਿਆਪਾ ਪੈ ਗਿਆ। ਮੇਰੀ ਮੱਤ ਮਾਰੀ ਗਈ ਸੀ, ਮੈਂ ਇੰਨਾ ਮਹਿੰਗਾ ਉਹਦਾ ਸੈੱਟ ਪਾ ਲਿਆ। ਮੇਰਾ ਹੀ ਦਿਮਾਗ ਖਰਾਬ ਸੀ ਕਿ ਮੈਂ ਸ਼ੋਸ਼ੇਬਾਜ਼ੀ ਵਿੱਚ ਲੱਗੀ। ਹਾਏ, ਫਲਾਣੀ ਨੇ ਇੰਨਾ ਮਹਿੰਗਾ ਸੈੱਟ ਪਾਇਆ, ਹਾਏ, ਉਹਨੇ ਇੰਨੇ ਮਹਿੰਗੇ ਸੈੱਟ ਪਾਏ, ਚੂੜੀਆਂ ਪਾਈਆਂ। ਮੈਨੂੰ ਹੀ ਪਿਆ ਸੀ ਕਿ ਮੈਂ ਵੱਧ ਤੋਂ ਵੱਧ ਮਹਿੰਗਾ ਪਾਵਾਂ। ਉਹ ਵੀ ਆਪਣਾ ਥੋੜੀ, ਉਹ ਵੀ ਮੰਗ ਕੇ ਲਿਆਈ, ਉਹ ਵੀ ਆਪਣੀ ਨਨਾਣ ਦਾ।
ਹਾਏ, ਉਹ ਵਿਚਾਰੀ ਨੇ ਮੈਨੂੰ ਕਿਵੇਂ ਦਿੱਤੇ, ਕਿ ਭਰੋਸਾ ਕਰਕੇ ਉਹਨੇ ਮੈਨੂੰ ਸੈੱਟ ਦਿੱਤਾ ਕਿ ਭਾਬੀ, ਇਹਨੂੰ ਸਾਂਭ ਕੇ ਰੱਖੀਂ, ਇਹ ਸੈੱਟ ਮਹਿੰਗਾ ਬੜਾ ਹੈਗਾ ਵਾ। ਤੇ ਹੁਣ ਮੈਂ ਕੀ ਜਵਾਬ ਦੇਵਾਂ? ਉਹ ਤੇ ਸੈੱਟ ਮੇਰੇ ਕੋਲ ਟੁੱਟ ਗਿਆ ਵੇ, ਉਹਦੇ ਸਾਰੇ ਮੋਤੀ ਬਿਖਰ ਗਏ ਆ। ਮੈਂ ਕੀ ਜਵਾਬ ਦੇਵਾਂ ਇਹਨਾਂ ਨੂੰ? ਹੁਣ ਕੀ ਬਹਾਨਾ ਲਾਵਾਂ? ਨਾ ਮੈਂ ਉਹਨੂੰ ਠੀਕ ਕਰਾ ਸਕਦੀ ਹਾਂ, ਉਹਦੀ ਤੇ ਰਿਪੇਅਰ ਹੀ ਇੰਨੀ ਮਹਿੰਗੀ ਹੋਣੀ ਹੈ। ਕੁਝ ਨਾ ਕੁਝ ਕਹਿਣਾ ਹੀ ਪੈਣਾ। ਜੇ ਨਾ ਰੋਜ਼ ਬਹਾਨੇ ਵੀ ਕਿੰਨੇ ਲਾਵਾਂਗੀ, ਅੱਜ ਨਹੀਂ ਕੱਲ੍ਹ ਚੋਰੀ ਤੇ ਫੜੀ ਜਾਂਦੀ ਹੈ। ਮੇਰੇ ਵੀ ਹੁਣ ਮੈਨੂੰ ਆਪਣੇ ਨੂੰ ਦੱਸਣਾ ਹੀ ਪੈਣਾ। ਮੇਰੇ ਕੋਲ ਹੋਰ ਬਹਾਨਾ ਹੀ ਨਹੀਂ ਹੈਗਾ, ਹੁਣ ਮੈਂ ਕੀ ਕਹਾਂ? ਹਾਂਜੀ, ਬੈਨੀ ਗਰ, ਮੈਂ ਤਾਂ ਥੱਕ ਗਈ ਹਾਂ। ਹਾਂਜੀ, ਮੈਂ ਨਾ ਸਾਰੀ ਅਲਮਾਰੀ ਫੋਲ ਮਾਰੀ ਹੈ, ਸਾਰੇ ਕੱਪੜੇ ਕੱਢ ਕੇ ਵੇਖ ਆਈ ਹਾਂ। ਪਤਾ ਨਹੀਂ ਉਸ ਦਿਨ ਫੰਕਸ਼ਨ 'ਚ ਤੇ ਆਏ ਸੀ ਤੇ ਉਹ ਜਲਦਬਾਜ਼ੀ ਵਿੱਚ ਮੈਂ ਕਿਹਾ ਵਾਪਿਸ ਕਰਨਾ ਮੈਂ, ਤੇ ਮੈਂ ਕਿਤੇ ਥਾਂ ਟਿਕਾਣੇ ਲਾ ਕੇ ਆਣਾ ਮੈਂ ਕਿ ਨੁੱਕਰ ਨੱਕਰ 'ਚ ਪਿਆ ਹੋਣਾ ਜਾਂ ਕੱਪੜੇ ਦੇ ਥੱਲੇ ਆ ਗਿਆ ਹੋਣਾ। ਉਹ ਨਾ ਲੱਭਦਾ ਹੀ ਨਹੀਂ ਪਿਆ। ਉਹ ਪਤਾ ਨਹੀਂ ਕਿਹੜੀ ਨੁੱਕਰ 'ਚ ਵੜੇ। ਕਹਿੰਦੇ ਨਾ ਜਦੋਂ ਚੀਜ਼ ਲੱਭੋ ਉਦੋਂ ਲੱਭਦੀ ਕਿੱਥੇ ਹੈ। ਕਿੰਨਾ ਟਾਈਮ ਮੈਂ ਫੋਲ ਮਾਰੀ ਤੁਹਾਡੇ ਸਾਹਮਣੇ ਤੇ ਉਹ ਮਿਲਦਾ ਨਹੀਂ ਪਿਆ। ਗਰਮੀ ਵੀ ਤੇ ਬੜੀ ਹੈ, ਮੇਰਾ ਬੀਪੀ ਲੋ ਹੋਈ ਜਾਂਦਾ ਪਿਆ। ਮੈਨੂੰ ਘਬਰਾਹਟ ਪਤਾ ਕਿੰਨੀ ਪੈਂਦੀ, ਉੱਤੋਂ ਢੇਰ ਕੱਪੜਿਆਂ ਦਾ ਖਲੇਰਾ ਪੈ ਗਿਆ ਵੇ ਤੇ ਮੇਰੇ ਕੋਲ ਨਾ ਲੱਭਿਆ ਨਹੀਂ ਜਾਂਦਾ ਪਿਆ। ਦੀਦੀ ਨੂੰ ਕਹਿ ਦੂੰ 2-4 ਦਿਨ ਤੱਕ ਲੱਭ ਦੇਣੀ ਆ, ਮਤਲਬ ਉਹਨਾਂ ਨੂੰ ਥੋੜੀ ਕਹਿਣਾ ਲੱਭ ਦੇਣੀ ਆ, ਮਤਲਬ ਉਹਨਾਂ ਨੂੰ ਕਹੋ 2-4 ਦਿਨ ਤੱਕ ਫੜਾ ਜਾਂਦੇ ਆ। ਉਹਨਾਂ ਨੂੰ ਥੋੜੀ ਕਹਿਣਾ ਲੱਭ ਦੇਣੀ ਆ, ਰੱਖਿਆ ਤੇ ਮੈਂ ਘਰ ਹੀ ਹੈ। ਹੁਣ ਅਗਲੇ ਨੂੰ ਤੇ ਇਹੀ ਕਹਿਣਾ ਕਿ ਭੇਜ ਦਿੰਦੇ ਆ ਤੁਹਾਨੂੰ। ਬਾਕੀ ਇੱਕ ਗੱਲ ਸੁਣ, ਦੀਦੀ ਦਾ ਫੰਕਸ਼ਨ ਤੇ ਲੰਘ ਗਿਆ, ਹੁਣ ਕਿਹੜਾ ਉਹਨਾਂ ਦਾ ਕੋਈ ਫੰਕਸ਼ਨ ਹੈਗਾ ਵੈ ਜਿਹੜਾ ਉਹਨਾਂ ਨੇ ਪਾ ਕੇ ਕਿਤੇ ਜਾਣਾ ਵੈ?
ਯਾਰ, ਫੰਕਸ਼ਨ ਦੀ ਗੱਲ ਨਹੀਂ ਗੀ, ਜਿਹੜੀ ਚੀਜ਼ ਆਪਾਂ ਕਿਸੇ ਕੋਲ ਲਿੱਤੀ ਹੈ ਉਹਨੂੰ ਵਾਪਸ ਨਹੀਂ ਕਰਨੀ? ਫੰਕਸ਼ਨ ਇੱਕ ਤਾਂ ਲੰਘਾਤਾ ਤੂੰ ਉਹਦਾ, ਹੁਣ ਦੂਸਰਾ ਵੀ ਕੋਈ ਆ ਗਿਆ ਤੇ ਚਲੋ ਨਹੀਂ ਵੀ ਆਇਆ। ਤੈਨੂੰ ਪਤਾ ਉਹਦੀ ਸੱਸ ਦਾ ਸੁਭਾਅ ਕੀ ਹੈ, ਕਿੰਨਾ ਕੌੜਾ ਸੁਭਾਅ ਹੈ, ਕਿੰਨੇ ਉਹਨੂੰ ਤਾਨੇ ਮਾਰਦੀ ਸੀ, ਭਾਬੀ ਲੈ ਗਈ ਹੈ ਸੈੱਟ ਤੇ ਵਾਪਸ ਨਹੀਂ ਦਿੱਤਾ ਉਹਨੇ। ਤੂੰ ਮੈਨੂੰ ਦੱਸ, ਮੈਂ ਲੱਭ ਦਿੰਦਾ। ਤੇਰਾ ਬੀਪੀ ਲੋ ਹੁੰਦਾ ਵਾ, ਤੈਨੂੰ ਲੱਭਿਆ ਨਹੀਂ ਜਾਂਦਾ। ਤੈਨੂੰ ਇਹ ਦੱਸ ਦੇ ਮੈਨੂੰ ਕਿਹੜੇ ਕਮਰੇ 'ਚ ਹੈਗਾ, ਮੈਂ ਆਪੇ ਲੱਭ ਦਿੰਦਾ।
ਯਾਰ, ਮੈਂ ਝੂਠ ਬੋਲਦੀ ਹਾਂ ਕੋਈ? ਮੈਂ ਕਹਿੰਦੀ ਮੈਂ ਲੱਭ ਲਿਆ, ਤੁਸੀਂ ਕਿੱਥੇ ਲੱਭੋਗੇ? ਆਦਮੀਆਂ ਨੂੰ ਕੀ ਪਤਾ ਕਿੱਥੇ ਕੱਪੜੇ ਰੱਖਣੇ ਤੇ ਕਿੱਥੇ ਕੱਪੜੇ ਨਹੀਂ। ਹੋਰ ਖਲੇਰਾ ਮੇਰੇ ਜੋਗਾ ਪਾ ਦੋ।
Gurpreet, ਮੇਰੀ ਗੱਲ ਸੁਣ, ਮੈਨੂੰ ਕਲੀਅਰ ਕਲੀਅਰ ਦੱਸ, ਉਹ ਸੈੱਟ ਕਿੱਥੇ ਹੈਗਾ? ਜਿਹੜੇ ਤੂੰ ਬਹਾਨੇ ਬਣਾਉਂਦੀ ਪਈ ਆ, ਮੈਂ ਜਾਣਦਾ ਤੈਨੂੰ ਚੰਗੀ ਤਰ੍ਹਾਂ।
ਬਹਾਨੇ ਮੈਂ
ਜਾਂ ਤੇ ਤੂੰ ਕਿਸੇ ਨੂੰ ਦੇ ਦਿੱਤਾ, ਜਾਂ ਤੂੰ ਕਿਤੇ ਉਧਰ ਹੋ ਗਿਆ, ਉਧਰ ਹੋ ਗਿਆ। ਕਲੀਅਰ ਗੱਲ ਕਰ, ਕੀ ਗੱਲ ਹੈ? ਤੂੰ ਬਹਾਨੇ ਨਾ ਬਣਾ ਕਿ ਮਹੀਨਾ ਹੋ ਗਿਆ ਤੇ ਸੈੱਟ ਰੱਖ ਕੇ ਬੈਠੀ ਹੋਈ ਤੂੰ। ਕੀ ਗੱਲ ਹੈ, ਦੱਸ ਮੈਨੂੰ।
ਗੱਲ ਤੇ ਹੈਗੀ ਆ।
ਤੇ ਕੀ ਗੱਲ ਹੈ?
ਇਹ ਵੀ ਦੱਸ ਦੇ।
ਦੱਸਾਂ, ਪਤਾ ਕੀ ਹੋਇਆ?
ਹਾਂ।
ਉਸ ਦਿਨ ਫੰਕਸ਼ਨ 'ਚ ਗਈ ਨਾ, ਤੇ ਮੈਨੂੰ ਪਤਾ ਨੀ ਲੱਗਾ ਮੇਰੇ ਗਲੇ 'ਚ ਕਿਵੇਂ ਡਿੱਗ ਗਿਆ ਸੈੱਟ, ਤੇ ਮੈਂ ਵੇਖਿਆ ਜ਼ਮੀਨ ਤੇ ਡਿੱਗਾ ਪਿਆ ਸੀ।
ਅੱਛਾ।
ਸੈੱਟ ਤੇ ਮੈਂ ਚੁੱਕ ਲਿਆ, ਉਹਦੇ ਵਿੱਚ ਨਾ ਮੋਤੀ ਥੋੜੇ ਲੱਥ ਗਏ ਆ, ਤੇ ਉਹ ਮਿਲਦੇ ਨਹੀਂ ਪਏ, ਮਿਸਿੰਗ ਹੋ ਗਏ ਆ।
ਤੂੰ ਪੁੱਛਿਆ ਕਿਸੇ ਨੂੰ?
ਨਹੀਂ, ਉੱਥੇ ਮੈਂ ਕੀ ਪੁੱਛਦੀ।
ਤੇ ਫਿਰ ਤੂੰ ਕੀ ਕਹਿੰਦੀ ਮਿਲਦੇ ਨੀ ਪਏ?
ਮੈਂ ਫਿਰ ਮਤਲਬ ਕੋਸ਼ਿਸ਼ ਕੀਤੀ ਸੀ ਵੇਖਣ ਦੀ, ਪਰ ਉਹ ਮੈਨੂੰ ਲੱਭੇ ਨਹੀਂ ਉਸ ਟਾਈਮ ਵੀ।
ਕਰਦਾ ਪਤਾ ਕਿੰਨਾ ਮਹਿੰਗਾ ਸੈੱਟ ਹੈਗਾ?
ਮਹਿੰਗਾ ਤੇ
5-6 ਲੱਖ ਰੁਪਏ ਦਾ ਸੈੱਟ ਹੈਗਾ ਉਹਦਾ।
ਮਹਿੰਗਾ ਤੇ ਹੈਗਾ ਵੈ।
ਆਹੋ, ਤੇ ਤੂੰ ਨਵੀਂ ਵਸੂੜੀ ਪਾਤੀ ਹੈ।
ਮੈਂ ਜਾਣ ਕੇ ਥੋੜੀ ਨਾ ਕੀਤਾ ਹੁਣ, ਮੈਨੂੰ ਕੀ ਪਤਾ ਸੀ ਮੇਰੇ ਗਲੇ 'ਚ ਆਪੇ ਲੱਥ ਕੇ ਡਿੱਗ ਜਾਣਾ, ਮੈਨੂੰ ਸੁਪਨਾ ਥੋੜੀ ਆਣਾ ਸੀ।
Gurpreet, ਜਦੋਂ ਚੀਜ਼ ਕਿਸੇ ਦੀ ਲੈ ਕੇ ਆਈ ਦੀ ਨਹੀਂ ਹੁੰਦੀ, ਜੇ ਲੈ ਕੇ ਆਈ ਦੀ ਉਹਦੀ ਸਾਂਭ ਰੱਖੀ ਦੀ ਹੈ। ਇਹ ਕੋਈ ਤਰੀਕਾ ਥੋੜੀ ਹੁੰਦਾ। ਅਗਲੇ ਨੇ ਵੀ ਕਿਸ ਤਰ੍ਹਾਂ ਕਰਕੇ ਲਿਆਂਦਾ ਹੋਏਗਾ ਸੈੱਟ, ਤੁਸੀਂ ਉਹਦਾ ਖਰਾਬ ਕਰਕੇ ਫੜਾਓਗੇ ਉਹਨੂੰ ਹੱਥ 'ਚ। ਤੂੰ ਮੈਨੂੰ ਸੈੱਟ ਕੱਢ ਕੇ ਦੇ, ਜਿੱਥੇ ਵੀ ਹੈ, ਜਿੱਥੇ ਰੱਖਿਆ, ਪਤਾ ਤੇ ਤੈਨੂੰ ਹੈਗਾ ਹੀ ਹੈ। ਤੇ ਮੈਂ ਆ ਕੇ ਸੁਨਿਆਰੇ ਨੂੰ ਦਿਖਾ ਕੇ ਆਉਣਾ ਵਾਂ ਕਿ ਕੀ ਖਰਚਾ ਹੈਗਾ, ਕੀ ਨਹੀਂ ਇਹਦਾ, ਠੀਕ ਹੈ?
ਇੰਨਾ ਖਰਚਾ ਕਿੱਥੋਂ ਕਰਾਂਗੇ ਆਪਾਂ?
ਯਾਰ, ਉਹ ਤੇ ਜਾ ਕੇ ਪਤਾ ਲੱਗਣਾ ਨਾ ਕਿੰਨਾ ਕਿੰਨਾ ਖਰਚਾ, ਕਿੰਨਾ ਨਹੀਂ ਹੈ। ਘਰ ਬੈਠੇ ਖਰਚਾ ਸੋਚੀ ਜਾਓਗੇ?
ਹਾਂ।
ਤੇ ਆਖਰ ਤੇ ਦੇਣਾ ਹੀ ਪੈਣਾ ਨਾ ਉਹਨਾਂ ਨੂੰ, ਤੇ ਦੇਣਾ ਵੀ ਠੀਕ ਕਰਾ ਕੇ ਪੈਣਾ ਵਾ। ਧੀਆਂ ਭੈਣਾਂ ਦਾ ਘਰ ਹੈ, ਚੰਗਾ ਥੋੜੀ ਲੱਗਦਾ ਇਸ ਤਰ੍ਹਾਂ ਚੀਜ਼ ਫੜਾ ਦਈਏ। ਨਾਲੇ ਵੈਸੇ ਵੀ ਕਿਸੇ ਦੀ ਚੀਜ਼ ਕੋਈ ਲੈ ਕੇ ਆਈਏ ਨਾ, ਬੜੇ ਰਿਸਕ ਵਾਲੀ ਗੱਲ ਹੁੰਦੀ ਹੈ। ਕਿਸੇ ਕੋਲੋਂ ਚੀਜ਼ ਮੰਗੀ ਦੀ ਨਹੀਂ ਹੈ।
ਮੈਂ ਤੇ
ਇਹੋ ਜਿਹੀ ਚੀਜ਼ ਤੇ ਕਦੀ ਨਹੀਂ ਮੰਗੀ ਦੀ। ਤੁਸੀਂ ਮੰਗ ਲਈ, ਅਗਲੇ ਤੁਹਾਨੂੰ ਨਾ ਨਹੀਂ ਕੀਤੀ। ਦਿੰਦਾ ਕੋਈ 5-6 ਲੱਖ ਰੁਪਏ ਦੀ ਚੀਜ਼ ਕਿਸੇ ਨੂੰ ਦਿੰਦਾ ਵਾ?
ਹਾਂ।
ਨਹੀਂ ਨਾ ਦਿੰਦਾ ਕੋਈ ਚੀਜ਼ ਕਿਸੇ ਨੂੰ।
ਉਹ ਤੇ ਆਪਣੀ ਸੀ, ਤਾਂ ਉਹਨੇ ਦੇ ਦਿੱਤਾ ਕਿ ਨਨਾਣ ਹੈ, ਰਿਸ਼ਤਾ ਫਿਰ।
ਜੇ ਉਹਦੇ ਕੋਲ ਕੋਈ ਹੋਰ ਮੰਗ ਲੈਂਦਾ, ਉਹਨੇ ਦੇਣਾ ਸੀ? ਕਦੇ ਵੀ ਨਹੀਂ ਸੀ ਦੇਣਾ। ਇੰਨਾ ਵਿਸ਼ਵਾਸ ਕੌਣ ਕਿੱਥੇ ਕਰਦਾ ਹੈ? ਸਿਰਫ ਆਪਣਾ ਖੂਨ ਹੀ ਹੈ ਜੋ ਇੱਕ ਦੂਜੇ ਤੇ ਵਿਸ਼ਵਾਸ ਕਰਦਾ ਹੈ। ਆਪਣੇ ਖੂਨ ਤੋਂ ਇਲਾਵਾ ਕੋਈ ਨਹੀਂ, ਕੋਈ ਭਾਵੇਂ ਫਰੈਂਡ ਹੋਵੇ, ਜੋ ਮਰਜ਼ੀ ਹੋਵੇ, ਕੋਈ ਨਹੀਂ ਵਿਸ਼ਵਾਸ ਕਰਦਾ।
ਉਹ ਤੇ ਤੁਸੀਂ
ਤੇ ਪਰ ਜੇ ਅਗਲੇ ਨੇ ਵਿਸ਼ਵਾਸ ਕੀਤਾ ਵਾ ਤੇ ਉਹਨਾਂ ਵਿਸ਼ਵਾਸਘਾਤ ਨਹੀਂ ਕਰਨਾ। ਕਈ ਲੋਕੀ ਹੁੰਦੇ ਆ ਕਿ ਸੈੱਟ ਜੋ ਵੀ ਕਿਸੇ ਕੋਲੋਂ ਚੀਜ਼ ਉਧਾਰੀ ਲਿੱਤੀ ਹੈ, ਉਹਨੂੰ ਲਪੇਟ ਕੇ ਫੜਾਤੀ।
ਮੈਂ ਵੀ ਇਹੀ ਸੋਚਿਆ ਸੀ।
ਹਾਂ, ਤੂੰ ਸੋਚਿਆ ਸੀ।
ਮੈਂ ਕਿਹਾ ਮੇਰੇ ਕੋਲ ਇੰਨੇ ਪੈਸੇ ਤੇ ਹੈਗੇ।
ਮੈਂ ਪੁੱਛ ਲਿਆ, ਤੈਨੂੰ ਦੱਸਤਾ, ਨਹੀਂ ਤੇ ਤੂੰ ਇਸ ਤਰ੍ਹਾਂ ਕਰਨਾ ਸੀ, ਤੂੰ ਤੇ ਆਪਣੇ ਵੱਲੋਂ ਬਚਣਾ ਸੀ।
ਤੇ ਕੀ ਕਰਦੀ, ਮੈਂ ਕਿਹਾ ਤੁਹਾਡੇ ਕੋਲ ਝਿੜਕਾਂ ਪੈਣੀਆਂ, ਉੱਧਰ ਮੇਰੀ ਬੇਇੱਜ਼ਤੀ ਹੋਣੀ।
ਉਹ ਜਾ ਕੇ ਨਾ ਤੂੰ ਸੈੱਟ ਦਿੰਦੀ ਨਾ, ਉਹ ਸਭ ਤੋਂ ਪਹਿਲਾਂ ਉਹਦੀ ਸੱਸ ਨੇ ਹੀ ਵੇਖਣਾ ਸੀਗਾ। ਹਾਜ਼ਰਾ।
ਹਾਂ, ਇਹ ਵੀ
ਉਹ ਇੱਕ ਇੱਕ ਉਹ ਤੁਰੇ ਜਾਂਦੇ ਤੇ ਸਭ ਕੁਝ ਨੈਣ ਨਕਸ਼ ਸਭ ਕੁਝ ਵੇਖ ਲੈਂਦੀ ਹੈ। ਇੱਕ ਇੱਕ ਚੀਜ਼ ਵੇਖ ਲੈਂਦੀ, ਕਿਹੜਾ ਕੱਪੜਾ ਪਾਇਆ, ਕਿਹੜਾ ਰੰਗ ਪਾਇਆ, ਕਿਹੜਾ ਪ੍ਰਿੰਟ ਦਾ ਸੂਟ ਪਾਇਆ, ਉਹ ਪ੍ਰਿੰਟ 'ਚ ਰੰਗ ਕਿਹੜੇ ਨੇ। ਉਹਨੇ ਸੈੱਟ ਨਹੀਂ ਵੇਖਣਾ?
ਉਹ ਤੇ ਵਾਕਈ ਸਹੀ, ਦੀਦੀ ਦੀ ਕਿੰਨੀ ਬੇਇੱਜ਼ਤੀ ਹੋਣੀ ਸੀ ਫਿਰ। ਨਹੀਂ, ਉਹਨਾਂ ਨੂੰ ਹੀ ਗੱਲਾਂ ਸੁਣਨੀਆਂ ਪੈਣੀਆਂ ਸੀ।
ਕੱਲ ਨੂੰ ਆਪਾਂ ਇਸ ਪੁਆਇੰਟ ਨਾਲ ਵਰਤਣ ਵਾਲੇ ਨਹੀਂ ਹੋ ਸਕਦੇ। ਵਰਤਣਾ ਸਾਡੀ ਬੰਦ ਹੋਈ ਨਹੀਂ ਸੀ। ਤੂੰ ਸੈੱਟ ਕੱਢ ਕੇ ਦੇ ਤੇ ਮੈਂ ਦਿਖਾ ਕੇ ਆਨਾ। ਮੈਂ ਇਹ ਕੰਮ ਅੱਜ ਹੀ ਕਰ ਦਿੰਦਾ।
ਚਲੋ ਠੀਕ।
ਠੀਕ ਹੈ, ਲਿਆ ਸੈੱਟ ਨੂੰ।
ਪਤਾ ਨਹੀਂ ਕਿੰਨਾ ਕੁ ਖਰਚਾ ਹੋ ਜਾਣਾ ਹੁਣ। ਪੁੱਛਣ ਤੇ ਗਏ ਆ ਸੁਨਿਆਰੇ ਕੋ। ਮੇਰੀ ਤੇ ਸ਼ਾਮਤ ਆ ਜਾਣੀ ਜੇ ਜ਼ਿਆਦਾ ਖਰਚਾ ਹੋਇਆ। ਸਾਡੇ ਕੋਲ ਤੇ ਪੈਸੇ ਵੀ ਨਹੀਂ ਹੈਗੇ ਇੰਨੇ। ਆ ਗਏ ਹੋ?
ਆ ਗਿਆ ਯਾਰ।
ਕੀ ਕਹਿੰਦਾ ਸੁਨਿਆਰਾ? ਪਾਣੀ ਦਵਾਂ?
ਹੁਣ ਕੋਈ ਲੋੜ ਨਹੀਂ। 55,000 ਰੁਪਏ ਲੱਗਦਾ ਪਿਆ ਉੱਤੇ।
ਹੈਂ?
55,000।
ਇੱਕ ਦਿਨ ਦਾ ਪਾਣਾ ਮੈਨੂੰ ਇੰਨਾ ਮਹਿੰਗਾ ਪੈ ਗਿਆ?
55,000 ਰੁਪਇਆ ਤਾਂ ਨੁਕਸਾਨ ਕਰਤਾ ਜੀ। ਲੱਖ ਰੁਪਏ ਦਾ ਸਾਡੇ ਮੁਤਾਬਕ ਜਿਸ ਤਰ੍ਹਾਂ ਆਪਾਂ ਪਾਉਂਦੇ ਆ ਤੇ ਲੱਖ ਰੁਪਏ ਦਾ ਸੈੱਟ ਬੜਾ ਸੋਹਣਾ ਆਏ ਨੇ। ਹੁਣ 55,000 ਰੁਪਏ ਉਹਦੇ ਮੋਤੀ ਵੀ ਚੁੱਕਿਆ ਵਾ ਤੇ ਡਾਇਮੰਡ ਵਿੱਚੋਂ ਦੋ ਤਿੰਨ ਉਹ ਵੀ ਨਹੀਂ।
ਫੇਰ?
ਮੇਰਾ ਤਾਂ ਸਾਹ ਸੁੱਕਿਆ, ਪਾਣੀ ਲਿਆਈ ਦੇ ਥੋੜਾ।
3 hours later.
Hello ਪਾਣੀ।
ਹੁਣ ਮੇਰੀ ਗੱਲ ਸੁਣ, 55,000 ਰੁਪਏ ਕਿੱਥੋਂ ਲੈ ਕੇ ਆਈਏ?
ਫੇਰ ਕੋਈ ਕਮੇਟੀ ਵੀ ਨਹੀਂ ਪਾਈ ਹੋਈ ਮੈਂ ਤੇ। ਤੁਸੀਂ ਪਾਈ ਹੈ ਕੋਈ ਕਮੇਟੀ? ਚੁੱਕ ਲਓ।
ਕਮੇਟੀ ਕੋਈ ਨਹੀਂ ਗਈ, ਜਿਹੜੀ ਹੈ ਚੁੱਕ ਲਈ ਹੈ।
ਇਹ ਦੋਸਤ ਕੋ ਮੰਗ ਲਓ।
Gurpreet, ਦੋਸਤ ਜਿਹੜੇ ਆ ਨਾ, ਉਹ ਇੰਨੇ ਇੰਨੇ ਪੈਸੇ ਦੀ ਹੈਲਪ ਨਹੀਂ ਕਰਦੇ ਕਦੇ। 5, 7, 10,000 ਰੁਪਏ ਚਾਹੀਦਾ ਹੋਵੇ ਨਾ, ਓਨਾ ਹੀ ਕੋਈ ਦੇ ਸਕਦਾ ਹੈ, ਇਸ ਤੋਂ ਵੱਧ ਕੋਈ ਨਹੀਂ ਦਿੰਦਾ। ਲੱਖ 50,000 ਚਾਹੀਦਾ, ਇਹ ਵਿਆਜੀ ਮਿਲਦੀ ਤੇ ਜੇ ਵਿਆਜੀ ਫੜ ਲਏ ਤੇ ਇਹ ਸਾਨੂੰ ਵਿਆਜ ਹੀ ਦੱਸਦੇ ਰਹਿਣਾ ਕਈ ਸਾਲ ਤੱਕ, ਅੱਗੋਂ ਰਕਮ ਨਹੀਂ ਭੁਗਤਣੀ। ਜੇ ਕਮੇਟੀ ਵੀ ਪਾਵਾਂਗੇ ਤਾਂ ਵੀ 2 ਸਾਲ ਦੀ ਚੱਲਦੀ ਹੈ ਅੱਗੋਂ ਜਦੋਂ ਪਏਗੀ। ਅਜੇ ਵੀ ਕਮੇਟੀਆਂ, ਪੰਜ ਛੇ ਕਮੇਟੀਆਂ ਪਈਆਂ, 6 ਮਹੀਨੇ ਬਾਅਦ ਸ਼ੁਰੂ, 6 ਮਹੀਨੇ ਵਿਆਜ, ਉਸ ਤੋਂ ਬਾਅਦ ਜਦੋਂ ਚੁੱਕਾਂਗੇ, ਉਸੇ ਵੇਲੇ ਥੋੜੀ ਚੁੱਕ ਲਈਦੀ ਹੈ, ਉਹ 2-4 ਮਹੀਨੇ ਲੱਗਦੇ ਆ ਚੁੱਕਣ ਲੱਗਿਆਂ, ਯਾਨੀ ਕਿ 1 ਸਾਲ ਦਾ ਵਿਆਜ ਸਾਨੂੰ ਦੇਣਾ ਪੈਣਾ।
ਫਿਰ ਹੁਣ ਕੀ ਕਰੀਏ? ਕਿੱਥੋਂ ਠੀਕ ਕਰਾਵਾਂਗੇ? ਫਿਰ ਟੁੱਟਾ ਹੀ ਦੇ ਦਈਏ ਫਿਰ।
ਇਹ ਟੁੱਟਾ ਕਿਸ ਤਰ੍ਹਾਂ ਦੇ ਦਾਂਗੇ, ਕਿ ਦੱਸ ਮੈਨੂੰ।
ਫਿਰ ਸਾਡੇ ਕੋਲ ਤੇ ਪੈਸੇ ਵੀ ਨਹੀਂ ਹੈਗੇ। ਜੇ ਦੀਦੀ ਨੂੰ ਮੈਂ ਕਹਿ ਦਾਂਗੀ, ਦੀਦੀ ਮੇਰੇ ਕੋਲ ਟੁੱਟ ਗਿਆ ਵਾ।
ਜੇ ਟੁੱਟ ਗਿਆ ਫਿਰ ਉਹ ਮੈਂ ਤੈਨੂੰ ਇੱਕ ਗੱਲ ਸਮਝਾਈ ਤੇ ਹੀ ਉਹਨਾਂ ਦਾ ਮਾਹੌਲ ਕੀ ਕਰਦਾ। ਉਹਦੇ ਘਰ ਵਾਲੇ ਦਾ ਸੁਭਾਅ ਤੇ ਚਲੋ ਵਧੀਆ ਵਾ, ਲੇਕਿਨ ਉਹਦਾ ਕੋਈ ਮੂਡ ਦਾ ਕੋਈ ਪਤਾ ਨਹੀਂ ਹੁੰਦਾ ਕਿਸ ਟਾਈਮ ਕੀ ਉਹਨੇ ਕਹਿ ਦੇਣਾ। ਇਹ ਵੀ ਤੇ ਸਿਸਟਮ ਹੈ।
ਫਿਰ ਹੁਣ
ਤੇ ਉਹਦੀ ਸੱਸ ਸਹੁਰੇ ਦਾ ਵੀ ਘਰ ਹੈਗਾ, ਉਸੇ ਕਰਕੇ ਉਹਨੂੰ ਉਹਦੀ ਸੱਸ ਦੀ ਨਜ਼ਰ ਹੀ ਉੱਤੇ ਹੋਣੀ, ਪੱਕੀ ਗੱਲ ਹੈ। ਐਵੇਂ ਨਹੀਂ ਤੈਨੂੰ ਫੋਨ ਕਰ ਕਰਕੇ ਕਦੀ ਕਦੀ ਕੋਈ, ਕਈ ਵਾਰੀ ਤੂੰ ਚੀਜ਼ਾਂ ਲੈ ਕੇ ਆਈ ਹੈ ਉਹਦੇ ਕੋਲ ਤੇ ਉਹਨੇ ਕਦੀ ਮੰਗੀ ਨਹੀਂ, ਤੂੰ ਆਪੇ ਦੇਣੀ ਹੈ। ਐਤਕੀ ਤੂੰ ਦਿੱਤੀ ਨਹੀਂ ਤੇ ਮਹੀਨੇ ਤੋਂ ਉੱਪਰ ਹੋ ਗਿਆ ਵਾ।
ਤੇ ਫੋਨ ਉਹ ਮੈਨੂੰ ਫੋਨ ਤੇ ਕਿੰਨੀ ਵਾਰੀ ਆ ਚੁੱਕਿਆ, ਮੈਂ ਤੁਹਾਨੂੰ ਦੱਸਿਆ ਹੀ ਨਹੀਂ।
ਫਿਰ ਹੁਣ ਕਿਤੋਂ ਨਾ ਕਿਤੋਂ ਤੇ ਇੰਤਜ਼ਾਮ ਕਰਨਾ ਹੀ ਪੈਣਾ ਨਾ।
ਮੈਨੂੰ ਨਾ ਇੱਕ ਚੀਜ਼ ਨਜ਼ਰ ਆਈ, ਉਹ ਇੱਕ ਧਿਆਨ ਚ ਆਇਆ ਮੇਰੇ, ਇਹ ਐਫਡੀ ਕਰਾਈ ਹੈ ਜਿਹੜੀ 50,000।
ਅੱਛਾ।
ਬੱਚਿਆਂ ਵਾਸਤੇ ਜਿਹੜੀ ਕਰਾਈ ਸੀ, ਉਹ ਤੁੜਵਾਉਣੀ ਪੈਣੀ ਹੈ।
ਤੁੜਵਾਉਣੀ ਪਏਗੀ?
ਤੇ ਹੋਰ ਕੋਈ ਹੱਲ ਹੀ ਨਹੀਂ ਨਜ਼ਰ ਆਉਂਦਾ। ਕਮੇਟੀ ਪਾ ਕੇ ਫੇਰ ਪਾ ਦਾਂ, ਫੇਰ ਆਪਾਂ ਕਰਾ ਦਾਂਗੇ ਐਫਡੀ, ਹੋਰ ਕੀ ਹੈ। ਅਜੇ ਤੇ ਵੱਧ ਤੋਂ ਵੱਧ ਸਾਲ ਡੇਢ ਸਾਲ ਹੀ ਹੋਇਆ ਕਰਾਈ ਨੂੰ, 5 ਸਾਲ ਦੀ ਕਰਾਈ ਸੀ, ਹੁਣ ਉਹੀ ਤੁੜਾਉਣੀ ਪੈਣੀ ਹੈ, ਉਹੀ, ਹੋਰ ਕੋਈ ਹੱਲ ਨਹੀਂ ਹੈਗਾ।
ਚਲੋ ਫਿਰ ਕਰਵਾ ਲਓ, ਠੀਕ ਤੇ ਕਰਵਾਉਣਾ ਹੀ ਪੈਣਾ ਹੈ। ਅੱਗੇ ਤੋਂ ਮੈਂ ਕਦੀ ਵੀ ਕਿਸੇ ਦੀ ਚੀਜ਼ ਮੰਗ ਕੇ ਨਹੀਂ ਪਾਊਂਗੀ।
ਅੱਜ ਤੋਂ ਬਾਅਦ ਥੋੜਾ ਆਪ ਤੰਗ ਹੋ ਜਾਓ, ਕਿਸੇ ਨੂੰ ਤੰਗ ਨਾ ਕਰੋ, ਕਿਸੇ ਕੋਲੋਂ ਚੀਜ਼ ਨਾ ਲਵੋ।
ਉਹੀ ਨਾ, ਕਿਸੇ ਦਾ ਮੂੰਹ ਲਾਲ ਵੇਖ ਕੇ।
ਆਪਣੇ ਮੂੰਹ ਤੇ ਚਪੇੜ ਮਾਰ ਕੇ ਲਾਲ ਨਾ ਕਰ ਲਓ। ਐ ਨਾ ਸੋਚੋ ਕਿਸੇ ਕੋਲ ਆਈਫੋਨ ਹੈਗਾ ਤੇ ਸਾਡੇ ਕੋਲ ਦੂਸਰਾ ਐਂਡਰੋਇਡ ਫੋਨ ਹੈਗਾ ਕਿ ਆਪਾਂ ਆਈਫੋਨ ਲੈ ਕੇ ਆਈਏ। ਜਿੰਨੀ ਦੇਰ ਪੂਰੀ ਗੁੰਜਾਇਸ਼ ਨਾ ਹੋਵੇ, ਉਨੀ ਦੇਰ ਕੋਈ ਚੀਜ਼ ਨਹੀਂ ਲੈ ਕੇ ਆਣੀ। ਜੇ ਫੰਕਸ਼ਨ ਵਿਆਹ ਤੇ ਗਏ, ਕੱਪੜੇ ਆਪਣੇ ਪਾਓ, ਕਿਸੇ ਦੇ ਮੰਗੋ ਵੀ ਨਾ। ਕੱਪੜੇ ਤੇ ਵੀ ਕੋਈ ਦਾਗ ਲੱਗ ਸਕਦਾ, ਅਗਲਾ ਕਹੇ ਮੇਰੇ ਇੰਨੇ ਹਜ਼ਾਰਾਂ ਦੀ ਸਾੜੀ ਸੀ, ਹਜ਼ਾਰਾਂ ਦਾ ਸੂਟ ਸੀ।
ਹੋਰ ਕੀ, ਕੋਈ ਕੱਪੜੇ ਦੇ
ਅੱਜ ਤੋਂ ਬਾਅਦ ਕਿਸੇ ਕੋਲੋਂ ਕੋਈ ਚੀਜ਼ ਨਹੀਂ ਮੰਗਣੀ, ਆਪਣੀ ਜਿੰਨੀ ਹੈਗੀ ਓਨੇ ਚ ਗੁਜ਼ਾਰਾ ਕਰੋ।
ਆਹੋ।
ਉਹ ਰੱਬ ਕੋਲੋਂ ਮੰਗੋ, ਮਾਲਕ ਕੋਲੋਂ ਮੰਗੋ। ਹੋਰ ਕਿਸੇ ਅੱਗੇ, ਇਨਸਾਨ ਅੱਗੇ ਹੱਥ ਅੱਡਣ ਦੀ ਲੋੜ ਕੋਈ ਨਹੀਂ ਹੈਗੀ। ਇਹ ਨਸੀਹਤ ਹੈਗੀ ਆ ਤੁਹਾਨੂੰ।
ਸਹੀ ਗੱਲ ਹੈ। ਅੱਗੇ ਤੋਂ ਭਾਵੇਂ ਕੋਈ ਵੀ ਫੰਕਸ਼ਨ ਹੋਵੇ, ਵਿਆਹ ਸ਼ਾਦੀ ਤੇ ਜਾਣਾ ਹੋਵੇ, ਮੈਂ ਆਪਣੇ ਕੱਪੜੇ, ਆਪਣੀ ਜੁਐਲਰੀ ਪਾਣੀ, ਮੈਂ ਕਿਸੇ ਕੋਲੋਂ ਨਹੀਂ ਮੰਗਣੀ।
ਠੀਕ ਹੈ, ਹੁਣ ਤੇ ਔਖੇ ਸੌਖੇ ਹੋ ਗਏ, ਆਪਾਂ ਕਰ ਲੈਂਦੇ ਆਂ।
ਚਲੋ ਠੀਕ ਆ।
ਹੈਗਾ ਤੇ ਸਾਨੂੰ ਘਾਟਾ ਹੀ ਹੈ ਨਾ। ਚਲੋ। ਫ੍ਰੀ ਚ ਘਾਟਾ ਹੋਇਆ ਹੈ।
ਠੀਕ ਹੈ, ਹੁਣ ਬਾਰ ਬਾਰ ਨਾ ਕਹੋ ਮੈਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਜੇ ਵੀ 60% ਲੋਕੀ ਹੈਗੇ ਨੇ ਕਿ ਜਿਹੜੇ ਸਾਡੀ ਵੀਡੀਓ ਵੇਖਦੇ ਨੇ, ਪਰ ਚੈਨਲ ਨੂੰ ਉਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਸਤਿ ਸ੍ਰੀ ਅਕਾਲ ਜੀ।